ਮੈਨੂੰ ਯਾਦ ਆ ਰਿਹਾ, ਸਿਮਰਨਜੀਤ ਕੌਰ ਗਿੱਲ ਸਾਡੇ ਇੱਥੇ ਇੱਕ ਵਕੀਲ ਨੇ, ਭੈਣ ਸਾਡੀ, ਚਾਈਲਡ ਅਬਿਊਜ਼ ਤੇ ਬਹੁਤ ਕੰਮ ਕਰਦੀ ਹੈ।
ਜੀ।
ਕੁਝ ਸਾਲ ਪਹਿਲਾਂ ਦੀ ਇੱਕ ਸਟੋਰੀ ਯਾਦ ਆ ਗਈ ਕਿ ਇੱਕ ਲੜਕੀ ਨੇ ਉਹਨਾਂ ਨੂੰ ਅਪਰੋਚ ਕੀਤਾ।
ਜੀ।
ਸਕਾ ਭਰਾ ਉਹਦਾ, ਬਿਲਕੁਲ ਰੀਅਲ ਬ੍ਰਦਰ, ਉਹ ਮਲੇਸ਼ੀਆ ਚਲਾ ਗਿਆ ਸੀ ਤੇ ਉਹ ਦਸਵੀਂ ਚ ਪੜ੍ਹਦੀ ਸੀ ਮੇਰੇ ਖਿਆਲ ਕੁੜੀ, ਤੇ ਉਹਨੇ ਵਾਪਸ ਆਉਣਾ ਸੀ ਤੇ ਉਹ ਕੁੜੀ ਬਹੁਤ ਧਾਹਾਂ ਮਾਰ-ਮਾਰ ਰੋਵੇ ਵੀ ਉਹ ਵਾਪਸ ਆ ਰਿਹਾ ਭਰਾ।
ਹੂੰ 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 ਹੂੰ
ਫਿਰ ਉਹਨੇ ਮਾਪਿਓ ਨੂੰ ਨਹੀਂ ਦੱਸਿਆ, ਉਹਨੇ ਉਹਨੇ ਉਹ ਫੋਲੋ ਕਰਦੀ ਸੀ ਫੇਸਬੁੱਕ ਤੇ, ਉਹ ਸਿਮਰਨਜੀਤ ਕੌਰ ਗਿੱਲ ਨੂੰ ਉਹਨੇ ਦੱਸਿਆ ਔਰ ਉਹ ਸਾਡੇ ਲਈ ਸ਼ੌਕਿੰਗ ਗੱਲ ਸੀ ਕਿ ਰੀਅਲ ਬ੍ਰਦਰ ਜਿਹੜਾ ਸੀ ਉਹ ਆਪਦੀ ਭੈਣ ਦੇ ਨਾਲ ਰੇਪ ਕਰ ਰਿਹਾ ਸੀ ਔਰ ਉਹ ਕੁੜੀ ਡਰ ਗਈ।
ਹੂੰ ਜੀ ਜੀ ਹੂੰ
ਤਾਂ ਜਦੋਂ ਅਸੀਂ ਇਹ ਗੱਲਾਂ ਕਰਦੇ ਹਾਂ, ਜਦੋਂ ਅਸੀਂ ਇਹਨੂੰ ਇੰਨਾ ਡਿਸਕਸ ਕਰ ਰਹੇ ਹਾਂ, ਤਾਂ ਇੱਕ ਟਰਸਟ ਵੀ ਜਿਹੜਾ ਉਹ, ਕਿਉਂਕਿ ਭਰਾ, ਮਾਮੇ ਦਾ ਪੁੱਤ, ਭੂਆ ਦਾ ਪੁੱਤ, ਸਾਡੇ ਪਰਿਵਾਰਾਂ, ਸਾਡੇ ਰਿਸ਼ਤਿਆਂ 'ਚ ਤਾਂ ਇਹ ਸਾਡੇ ਕਲਚਰ ਦੇ ਵਿੱਚ ਸਕਿਆਂ ਵਰਗੇ ਹੀ ਹੁੰਦੇ ਆ।
ਹੂੰ ਜੀ ਗੰਦਲਾਪਨ ਜੀ ਜੀ ਜੀ।
ਇਹ ਲਾਈਨ ਕਿਵੇਂ ਡਰਾ ਕਰਾਂਗੇ? ਇੰਨਾ ਵੀ ਨਾ ਡਰਾ ਦਈਏ ਆਪਦੇ ਬੱਚਿਆਂ ਨੂੰ ਕਿ ਉਹ ਆਪਦੇ ਰਿਸ਼ਤੇਦਾਰਾਂ ਤੋਂ ਹੀ, ਆਪਦੇ ਭਰਾਵਾਂ ਤੋਂ ਹੀ ਭੱਜਣ ਲੱਗ ਜਾਣ।
ਜੀ, ਪਰ ਮੈਂ ਸੋਚਦੀ ਹਾਂ ਕਿ ਡਰਾਉਣਾ ਇੱਕ ਹੋਰ ਗੱਲ ਆ, ਕਿਉਂਕਿ ਜਿਹੜੇ ਬੱਚੇ ਆ ਨਾ, ਹੁਣ ਬੱਚੇ ਪੜ੍ਹ ਲਿਖ ਰਹੇ ਆ, ਬੱਚੇ ਪੜ੍ਹ ਲਿਖ ਰਹੇ ਆ ਨਾ, ਉਹਨਾਂ ਨੂੰ ਛੋਟੇ ਹੁੰਦਿਆਂ ਨੂੰ ਜਿਹੜੀ ਸਾਡੀ ਸਮਝ ਸੀ ਉਹਨਾਂ ਨਾਲੋਂ ਕਿਤੇ ਜ਼ਿਆਦਾ ਇਹ ਐਡਵਾਂਸ ਆ, ਕਿਤੇ ਜ਼ਿਆਦਾ ਇਹਨਾਂ ਨੂੰ ਸਮਝ ਆ।
ਹੂੰ।
ਤੇ ਜੇ ਆਪਾਂ ਬੱਚਿਆਂ ਨੂੰ ਨੌਲੇਜ ਦੇਵਾਂਗੇ ਨਾ, ਮੇਰੇ ਹਿਸਾਬ ਨਾਲ ਉਹ ਡਰਾ ਨਹੀਂ ਹੋਣਾ, ਕਿਉਂਕਿ ਜੇ ਬੱਚੇ ਨੂੰ ਆਪਾਂ ਦੱਸਾਂਗੇ ਕਿ ਪੁੱਤ ਗੁੱਡ ਟੱਚ ਬੈਡ ਟੱਚ ਆ, ਤੇ ਬੱਚਾ ਵੀ ਉਹ ਡਿਸਟੈਂਸ ਉਹਨੂੰ ਪਤਾ ਹੋਊਗਾ ਕਿ ਜੇ ਇਹ ਅੰਕਲ ਆ ਜਾਂ ਮੇਰਾ ਬ੍ਰਦਰ ਆ, ਤੇ ਜੇ ਮੇਰੇ ਨਾਲ ਇਹ ਇਦਾਂ ਕਰ ਰਿਹਾ ਤੇ ਵਾਕਈ ਗਲਤ ਹੋ ਰਿਹਾ ਆ, ਕਿਉਂਕਿ ਉਹਨੂੰ ਇੰਨੀ ਤਾਂ ਸਮਝ ਹੋਊਗੀ ਨਾ ਕਿ ਇਹ ਗਲਤ ਆ ਤੇ ਇਹ ਨਹੀਂ ਗਲਤ। ਸੋ ਮੇਰੇ ਹਿਸਾਬ ਨਾਲ ਇਹ ਗਲਤ ਨਹੀਂ, ਉਹ ਇਹ ਜੱਜਮੈਂਟ ਗਲਤ ਨਹੀਂ ਕਰੂਗਾ।